ਯਾਰ ਅਸੀਂ ਮੰਦਬੁੱਧੀ ਲੋਕ ਹਾਂ ਜਿਹੜੇ ਆਪਣੇ ਧਰਮ ਨੂੰ ਛੱਡ ਕੇ ਦੂਸਰਿਆਂ ਦੇ ਮਗਰ ਲੱਗ ਜਾਏ। ਯਾਰ ਇੱਕ ਜਿਹੜੀ ਆਪਣੇ ਬ੍ਰੇਨ ਦੇ ਵਿੱਚੋਂ ਗੱਲ ਕੱਢ ਦੋ ਕਿ ਲਾਈਵ ਜਿਹੜੀਆਂ ਚਲਾ ਦਿੰਦੇ ਆ ਵੀਡੀਓ, ਉਹ ਏਦਾਂ ਹੱਥ ਮਾਰਦੇ,
ਹਾਂ, ਉਹ ਡਿੱਗ ਪੈਂਦੇ, ਉਹ ਡਿੱਗ ਪੈਂਦੇ ਆ।
ਉਹ ਡਿੱਗ ਪੈਂਦੇ ਆ। ਜੀ। ਜਦੋਂ ਡਿੱਗ ਪੈਂਦੇ ਆ, ਉਹ ਜੀ ਇਹਨਾਂ ਦੇ ਵਿੱਚ ਸ਼ਕਤੀਆਂ ਬਹੁਤ ਆ ਗਈਆਂ।
ਜੀ। ਆਹੋ, ਏਦਾਂ ਭਰਮਾਉਂਦੇ ਆ।
ਭਰਮਾਉਂਦੇ ਆ ਲੋਕਾਂ ਨੂੰ। ਉਹ ਜੀ, ਉਹ ਨਾ ਇਹਨਾਂ ਦੇ ਵਿੱਚੋਂ ਭੂਤ ਪ੍ਰੇਤਾਂ ਕੱਢ ਦਿੰਦੇ ਆ। ਜੀ। ਉਹ ਜੀ ਇਹਨਾਂ ਦੇ ਜਿਹੜੇ ਦੁੱਖ ਵਾ, ਉਹ ਦੂਰ ਕਰ ਦਿੰਦੇ ਆ। ਇਹਨਾਂ ਚੀਜ਼ਾਂ ਦਾ ਇੱਕ ਜੀ। ਸਾਡੇ ਲੋਕ ਮੰਦਬੁੱਧੀ ਆ। ਜੀ। ਜਿਹੜੇ ਉਹਨਾਂ ਦੇ ਬਹਿਕਾਵੇ ਵਿੱਚ ਆ ਜਾਂਦੇ, ਦੇਖ ਕੇ ਵੀਡੀਓ ਵੀ ਉਹ ਸੱਚੀ ਜਿਹੜੀ ਉਹ ਉਹਨਾਂ ਦੇ ਵਿੱਚ ਦੇਵਤਾ ਸ਼ਕਤੀ ਖੁਦ ਆ ਕੋਈ ਨਹੀਂ ਆਇਆ।
ਸੱਚੀ ਏਦਾਂ। ਕਰੋਨਾ ਵੇਲੇ ਕੋਈ ਨਹੀਂ ਆਇਆ। ਪਾਸਟਰ ਕੋਈ ਨਹੀਂ ਆਇਆ।
ਕੋਈ ਪਾਸਟਰ ਨਹੀਂ ਆਇਆ।
ਸਹੀ ਗੱਲ ਹੈ।
ਦੂਸਰਾ, ਇੱਕ ਉਹ ਸਾਡੇ ਲੋਕਾਂ ਨੂੰ ਝੂਠਾ ਵਿਖਾਵਾ ਔਰ ਝੂਠੇ ਦਿਲਾਸੇ ਉਹਨਾਂ ਦੇ ਵੀ ਆ। ਜੀ। ਉਹ ਸਾਡੇ ਲੋਕਾਂ ਨੂੰ ਕਹਿ ਦਿੰਦੇ ਜੀ ਤੁਹਾਡੇ ਬੱਚੇ ਜਿਹੜੇ ਆ ਉਹਨਾਂ ਨੂੰ ਐਜੂਕੇਸ਼ਨ ਦੇ ਵਿੱਚ ਫਾਇਦਾ ਹੁੰਦਾ ਵਾ, ਉਹਨਾਂ ਨੂੰ ਜੀ ਬਾਹਰ ਲੈ ਜਾਣਾ, ਉਹਨਾਂ ਨੂੰ ਉਹ ਕਰ ਦੇਣਾ, ਉਹ ਕਰ ਦੇਣਾ।
ਮਤਲਬ ਆਰਥਿਕ ਲਾਲਚ ਦਿੰਦੇ ਆ।
ਲਾਲਚ ਦਿੰਦੇ ਆ, ਆਰਥਿਕ ਲਾਲਚ ਦਿੰਦੇ ਆ।
ਸਰ, ਅੱਜ ਪੰਜਾਬ ਦੇ ਵਿੱਚ ਜੇ ਜ਼ਿਕਰ ਕਰਦੇ ਹਾਂ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀ ਆਪਾਂ ਗੱਲ ਕਰਦੇ ਹਾਂ ਤੇ ਧਰਮ ਪਰਿਵਰਤਨ ਦਾ ਜਿਹੜਾ ਮਾਹੌਲ ਬਹੁਤ ਜ਼ਿਆਦਾ ਰੌਲਾ ਪੈ ਰਿਹਾ, ਕਿਉਂਕਿ ਜੇ ਆਪਾਂ ਸਿੱਖ ਸਮਾਜ ਦੀ ਗੱਲ ਕਰਦੇ ਹਾਂ, ਸਿੱਖ ਸਾਡੇ ਭਰਾ ਰੌਲਾ ਪਾ ਰਹੇ ਕਿ ਯਾਰ ਲੋਕ ਧਰਮ ਪਰਿਵਰਤਨ ਕਰ ਰਹੇ, ਉਹ ਸਾਡੇ ਲੋਕਾਂ ਨੂੰ ਟਾਰਗੇਟ ਕਰ ਰਹੇ ਕਿ ਮਜ਼੍ਹਬੀ ਜਿਹੜੇ ਆ, ਮਜ਼੍ਹਬੀ ਬਣ ਰਹੇ ਆ, ਧਰਮ ਪਰਿਵਰਤਨ ਕਰ ਰਹੇ। ਪਰ ਆਪਾਂ ਵੀ ਦੇਖਦੇ ਹਾਂ ਅਕਸਰ, ਤੁਸੀਂ ਵੀ ਪਿੰਡਾਂ ਦੇ ਵਿੱਚ ਫੀਲਡ 'ਚ ਕੰਮ ਕਰਦੇ ਹੋ, ਪਰ ਜਿਹੜੇ ਸਾਡੇ ਲੋਕ ਕ੍ਰਿਸਚਨ ਬਣ ਰਹੇ, ਇਹਦਾ ਕਾਰਨ ਕੀ ਸਮਝਦੇ ਹੋ? ਕਿਤੇ ਨਾ ਕਿਤੇ ਤੁਹਾਨੂੰ ਕੀ ਲੱਗਦਾ ਕਿ ਇਹ ਧਰਮ ਪਰਿਵਰਤਨ ਦਾ ਦੌਰ ਕਿਵੇਂ ਰੁਕ ਸਕਦਾ?
ਮਨਦੀਪ ਜੀ, ਮੈਂ ਕਿਸੇ ਧਰਮ ਦੇ ਬਰਖਲਾਫ ਨਹੀਂ।
ਜੀ।
ਮੈਂ ਕਹਿੰਦਾ ਜਿਹੜਾ ਕ੍ਰਿਸਚਨ ਆ, ਜੰਮਿਆ ਕ੍ਰਿਸਚਨ ਆ, ਜੀ। ਉਹ ਆਪਣੇ ਧਰਮ ਦੇ ਵਿੱਚ ਪੱਕਾ ਕ੍ਰਿਸਚਨ ਹੋਣਾ।
ਰਾਈਟ।
ਜਿਹੜਾ ਹਿੰਦੂ ਆ, ਜੀ। ਉਹ ਆਪਣੇ ਧਰਮ ਦੇ ਵਿੱਚ ਕੱਟੜ ਹਿੰਦੂ ਹੋਣਾ ਚਾਹੀਦਾ।
ਜੀ।
ਜਿਹੜਾ ਮੁਸਲਮ ਆ, ਉਹ ਆਪਣੇ ਧਰਮ ਦੇ ਵਿੱਚ ਕੱਟੜ ਮੁਸਲਮ ਹੋਣਾ ਚਾਹੀਦਾ।
ਜੀ।
ਜਿਹੜੇ ਸਾਡੇ ਲੋਕ ਆ, ਜਿਹੜੇ ਅੱਜ ਕ੍ਰਿਸਚਨ ਬਣ ਰਹੇ ਆ,
ਬਣ ਰਹੇ, ਜੀ।
ਇਹਦੇ ਵਿੱਚ ਮੈਂ ਤੁਹਾਨੂੰ ਇਹ ਗੱਲ ਦੱਸਾਂ, ਇੱਕ ਤੇ ਇਹਨਾਂ ਦੀ ਸੋਚ ਬਹੁਤ ਛੋਟੀ ਆ।
ਜੀ।
ਜਿੰਨੇ ਕ੍ਰਿਸਚਨ ਆ, ਮੈਂ ਕਿਸੇ ਦਾ ਜ਼ਿਕਰ ਨਹੀਂ ਕਰੂੰਗਾ।
ਜੀ।
ਉਹਨਾਂ ਦੇ ਲਾਈਵ ਜਿਹੜੀਆਂ ਚਲਾ ਲੈਂਦੇ ਆ ਵੀਡੀਓ, ਉਹ ਏਦਾਂ ਹੱਥ ਮਾਰਦੇ,
ਵੀਡੀਓ, ਹਾਂ, ਉਹ ਡਿੱਗ ਪੈਂਦੇ, ਉਹ ਡਿੱਗ ਪੈਂਦੇ ਆ।
ਉਹ ਡਿੱਗ ਪੈਂਦੇ ਆ।
ਜੀ।
ਜਦੋਂ ਡਿੱਗ ਪੈਂਦੇ ਆ, ਉਹ ਜੀ ਇਹਨਾਂ ਦੇ ਵਿੱਚ ਸ਼ਕਤੀਆਂ ਬਹੁਤ ਆ ਗਈਆਂ।
ਜੀ। ਆਹੋ, ਏਦਾਂ ਭਰਮਾਉਂਦੇ ਆ ਬੰਦੇ।
ਭਰਮਾਉਂਦੇ ਆ ਲੋਕਾਂ ਨੂੰ। ਉਹ ਜੀ, ਉਹ ਨਾ ਇਹਨਾਂ ਦੇ ਵਿੱਚੋਂ ਭੂਤ ਪ੍ਰੇਤਾਂ ਕੱਢ ਦਿੰਦੇ ਆ।
ਜੀ।
ਉਹ ਜੀ ਇਹਨਾਂ ਦੇ ਜਿਹੜੇ ਦੁੱਖ ਵਾ, ਉਹ ਦੂਰ ਕਰ ਦਿੰਦੇ ਆ।
ایہناں چیزاں دا اک کر کے۔
جی۔
ساڈے لوک مندبدھی آ۔
جی۔
جیہڑے اوہناں دے بہکاوے وچ آ جاندے، دیکھ کے ویڈیو وی اوہ سچی جیہڑی اوہ اوہناں دے وچ دیوتا سچی خود آ گیا۔
ویڈیو سچی ایداں۔ کرونا ویلے کوئی وی نہیں آیا۔
کوئی نہیں آیا۔
پاسٹر کوئی نہیں آیا۔
کوئی پاسٹر نہیں آیا۔
صحیح گل اے۔
دوسرا، اک اوہ ساڈے لوکاں نوں جھوٹا وکھاوا اور جھوٹے دلاسے اوہناں دے وی آ۔
جی۔
اوہ ساڈے لوکاں نوں کہہ دیندے جی تہاڈے بچے جیہڑے آ اوہناں نوں ایجوکیشن دے وچ فائدہ ہوندا وا، اوہناں نوں جی باہر لے جانا، اوہناں نوں اوہ کر دینا، اوہ کر دینا۔
آرتھک لالچ دیندے آ۔
لالچ دیندے آ، آرتھک لالچ دیندے آ، جیہدا کر کے ساڈے لوک جیہڑے آ اک دوجے نوں دیکھ کے اوہ کرسچن بنی جاندے آ۔ میں کہوں گا کہ اسیں اپنے پریواراں دا بہت وڈا نقصان کر رہے ہاں۔
گھان کر رہے ہاں۔
گھان کر رہے ہاں۔ تسیں سوچو، جس دھرم دے وچ تسیں پیدا ہوئے، جے تہانوں اج آپاں کہہ سکدے ہاں کہ جے میرا اس قوم دے وچ جنم ہویا،
جی۔
تے میرے تے بھگوان والمیک مہاراج جی نے کرپا کیتی تے تاں ہی میں اس سماج چ پیدا ہویا۔
صحیح گل اے۔
نہیں تے میں ہو سکدا کہ کوئی کیڑا ہوندا، کوئی ڈنگر ہوندا، کوئی کچھ ہوندا، اس جونے پا دیندا۔
ہاں، صحیح گل اے۔
جے دوسرے دھرم دے شریشٹھ دیوتا دے وچ اینی کو پاور سی تاں مینوں انگلینڈ دے وچ کیوں نہیں جنم دتا؟
کیوں نہیں دتا؟
میں کیوں نہیں گوریاں دے گھرے پیدا ہویا؟
صحیح گل۔
مینوں وی اوتھے جنم دتا ہوندا تاں میں وی اوتھے دا اس دھرم دے وچ کٹڑ ہوندا۔
صحیح گل۔
ساڈے تے جے بھگوان والمیک مہاراج ساڈے تے کرپا نہ کردے، تاں اسیں ایس جون دے وچ، انسانی جون دے وچ نہ آؤندا۔
صحیح گل۔ صحیح گل۔ نہ آؤندے، صحیح گل۔
ساڈے تے اوہناں دی مہر ہوئی تاں سانوں ایہہ انسانی جون ملی آ۔ اور میں کہندا اسیں بہت ماڑی سوچ رکھن والے ہوواں گے اور بہت گھٹیا معیار دے لوک ہوواں گے جے اسیں اپنا دھرم چھڈدے آں۔ ہن میں اک گل تہانوں دساں، دھرم کوئی چھوٹی موٹی چیز نہیں۔
جی۔
جے اینا ہی چھڈن دا اینا ہی فائدہ ہوندا نا، تے گرو تیغ بہادر مہاراج جی نوں دلی دے وچ چاندنی چوک دے وچ سیس نہ کٹاؤنا پیندا۔
صحیح گل۔
اوہ چھوٹے چھوٹے بچے جیہڑے سیگے، اوہ کندھاں چ نہ چڑھے۔
جی۔ ہاں، نہیں اتنا چاہندے، صحیح گل۔
ایڈے ایڈے مہان یودھے جنہاں نے تلیاں تے رکھ کے سیس کٹائے، جنہاں نے بند بند کٹا لئے، جنہاں نے اپنے بچیاں دا جیہڑا نا دل سی، اوہناں دے منہ چ پایا۔
کٹائے، صحیح گل۔ صحیح گل۔ صحیح گل۔
اوہناں نے دھرم نہیں چھڈیا۔ اوہناں نوں تاں بہت لالچ دتے سن۔
صحیح گل۔
اوہناں نے کیوں نہیں دھرم چھڈیا؟ جد اسیں مندبدھی لوک آں، جیہڑے اپنے دھرم نوں چھڈ کے دوسریاں دے مگر لگ جائے۔ یار، اک جیہڑی اپنے برین دے وچوں گل کڈھ دو کہ یار اسیں کرسچن بن گئے تے ساਡੇ گھرے جیہڑے میں اوہناں دے برخلاف نہیں کردا۔
آہ، دکھ دے دور ہو جانا۔ جی۔
میں کہندا کہ اوہناں نوں جے اپنا اوہ دھرم دے وچ پیدا ہوئے، اوہناں نوں کٹڑ ہونا چاہیدا، مننا چاہیدا۔
اوہ کرن اپنا۔
اوہ اپنے کرن۔ پر جیہڑے پاسٹر آ، ਉਹ ਗੁੰਮਰਾਹ ਕਰ ਰਹੇ ਆ।
ਗੁੰਮਰਾਹ ਕਰਕੇ
ਹਾਂ। ਉਹਨਾਂ ਨੂੰ ਆਪਣੇ ਆਪ ਨੂੰ, ਉਹਨਾਂ ਨੂੰ ਬਿਮਾਰੀਆਂ ਨਹੀਂ ਲੱਗਦੀਆਂ? ਅੱਜ ਤੁਸੀਂ ਦੇਖਿਆ ਹੋਣਾ ਵੀ ਆਹ ਪਾਸਟਰ ਜਿਹੜੇ ਉਹ ਰੇਪ ਕੇਸਾਂ ਦੇ ਵਿੱਚ ਅੰਦਰ ਗਏ।
ਅੰਦਰ ਗਏ, ਸਹੀ ਗੱਲ ਹੈ।
ਕਦੀ ਸਾਡੇ ਧਰਮ ਦੇ ਵੀ ਕੋਈ ਮਹਾਂਪੁਰਸ਼ ਰੇਪ ਕੇਸ 'ਚ ਜਾਂਦੇ?
ਨਹੀਂ, ਨਹੀਂ, ਏਦਾਂ ਦਾ ਤਾਂ
ਤੁਸੀਂ, ਮੈਂ ਕਹਿੰਦਾ ਕਿ ਮੈਂ ਡੇਰੇ ਰਹੀਮਪੁਰ ਜਾਂਦਾ ਵਾਂ।
ਜੀ।
ਮੈਂ ਅੱਜ ਤੱਕ ਉੱਥੇ ਕਦੀ ਸਾਡੇ ਮਹਾਰਾਜ ਜੀ ਕਦੇ ਕਦੇ ਏਦਾਂ ਬੀਬੀਆਂ ਨੂੰ ਹੱਥ ਕਰਕੇ ਵੀ ਗੱਲ ਨਹੀਂ ਕਰਦੇ।
ਸਹੀ ਹੈ।
ਇੰਨਾ ਉਹਨਾਂ ਦਾ ਰੁਤਬਾ ਐਡਾ ਵੱਡਾ, ਇੰਨਾ ਅਦਬ ਵਾ। ਜਦ ਸਾਡੇ ਮਹਾਂਪੁਰਸ਼ਾਂ ਤੇ ਕਿਉਂ ਨਹੀਂ ਬਲੇਮ ਲੱਗਦੇ? ਕਿਉਂਕਿ ਉਹ ਇਸ ਟਾਈਪ ਦੇ ਨਹੀਂ।
ਹਾਂ, ਪਾਕ ਸਾਫ਼।
ਉਹਨਾਂ ਨੂੰ ਸਾਡੇ ਲੋਕਾਂ ਨੇ ਪੈਸਾ ਸੁੱਟ ਸੁੱਟ ਕੇ ਉਹਨਾਂ ਨੂੰ ਅਮੀਰ ਕਰ ਦਿੱਤਾ।
ਸਹੀ ਗੱਲ ਹੈ।
ਉਹਨਾਂ ਦੀਆਂ ਆਦਤਾਂ ਵਿਗੜ ਗਈਆਂ।
ਆਦਤਾਂ ਵਿਗੜ ਗਈਆਂ, ਸਹੀ ਗੱਲ।
ਹੁਣ ਜਿਹੜੇ ਉਹਨਾਂ ਦੇ ਪੋਪ ਵਾ, ਜੀ। ਜਿਹੜੇ ਉੱਪਰ ਬੈਠੇ ਆ, ਉਹ ਤੇ ਇਹਨਾਂ ਦੇ ਵਿਰੁੱਧ ਵਾ।
ਹਾਂ। ਉਹ ਕਹਿੰਦੇ ਇਹ ਪਖੰਡ
ਉਹ ਕਹਿੰਦੇ ਪਖੰਡ ਕਰਦੇ ਆ।
ਜੀ।
ਕਰਦੇ ਵੀ ਆ।
ਕਰਦੇ ਵੀ, ਸੱਚਾਈ ਵੀ ਹੈ।
ਕਿਉਂਕਿ ਇਹਨਾਂ ਦੀ ਵਜ੍ਹਾ ਨਾਲ ਕ੍ਰਿਸਚਨ ਧਰਮ ਜਿਹੜਾ ਉਹ ਬਦਨਾਮ ਹੁੰਦਾ।
ਲੋਕਾਂ ਨੂੰ ਮਾਨਸਿਕ ਤੌਰ ਤੇ ਬਦਨਾਮ ਹੋ ਰਿਹਾ।
ਇਹ ਪੈਸਾ ਇਕੱਠਾ ਕਰਦੇ ਆ। ਜੀ। ਆਹ ਤਿੰਨ ਚਾਰ ਪਾਸਟਰ ਇੱਥੇ ਆਪਣੇ ਜਲੰਧਰ ਦੇ ਵਿੱਚ ਹੈਂ?
ਹਾਂ, ਆਪਣੇ ਦੁਆਬੇ 'ਚ ਹੈਗੇ। ਜੀ।
ਇਹ ਪੈਸਾ ਇਕੱਠਾ ਕਰਕੇ ਇਹਨਾਂ ਨੇ ਧਨ ਇਕੱਠਾ ਇੰਨਾ ਕਰ ਲਿਆ ਵਾ।
ਜੀ।
ਇਹਨਾਂ ਨੂੰ ਪੋਲੀਟੀਕਲ ਸਪੋਰਟਾਂ ਮਿਲਣ ਲੱਗ ਪਈਆਂ।
ਜੀ।
ਇਹਨਾਂ ਨੂੰ ਵੱਡੀਆਂ 15-15, 20-20 ਸਿਕਿਉਰਿਟੀ ਦੇਣ ਲੱਗ ਪਏ।
High high security.
High security ਮਿਲਣ ਲੱਗ ਪਈ।
ਸਹੀ ਗੱਲ ਹੈ।
ਉਹ ਯਾਰ, ਉਹਨਾਂ ਦੇ ਤਾਂ ਦਿਮਾਗ ਆਪੇ ਖਰਾਬ ਹੋਣੇ ਆ। ਉਹਨਾਂ ਫਿਰ ਰੇਪ ਹੀ ਕਰਦੇ, ਪੁੱਠੇ ਕੰਮ ਹੀ ਕਰਦੇ ਆ। ਇਸ ਕਰਕੇ ਮੈਂ ਆਪਣੇ ਸਮਾਜ ਦੇ ਲੋਕਾਂ ਨੂੰ ਬੇਨਤੀ ਕਰੂੰਗਾ, ਤੁਸੀਂ ਭਗਵਾਨ ਵਾਲਮੀਕ ਮਹਾਰਾਜ ਨੂੰ ਮੰਨੋ।
ਸਹੀ ਗੱਲ ਹੈ।
ਜਿਹੜਾ ਨਾ ਦੋ ਚੀਜ਼ਾਂ, ਦੁੱਖ ਤੇ ਸੁੱਖ।
ਜੀ।
ਜਿਹੜੀ ਜਦੋਂ ਤੁਸੀਂ ਇਨਸਾਨੀ ਜਨਮ ਲਿਆ ਨਾ, ਤੁਹਾਡੇ ਜਨਮ ਦੇ ਵਿੱਚ, ਇਸ ਜਨਮ ਦੇ ਵਿੱਚ ਤੁਹਾਨੂੰ ਦੁੱਖ ਵੀ ਆਉਣੇ ਆ ਤੇ ਸੁੱਖ ਵੀ ਆਉਣੇ ਆ।
ਜੀ।
ਜੇ ਸੁੱਖ ਵੇਲੇ ਅਸੀਂ ਨਾ ਦੁੱਖ ਵੇਲੇ ਪਰਮਾਤਮਾ ਦਾ ਨਾਮ ਲਈਏ, ਸੁੱਖ ਵੇਲੇ ਵੀ ਲਈਏ, ਤੇ ਤੁਹਾਨੂੰ ਦੁੱਖ ਆਉਣਗੇ ਹੀ ਨਹੀਂ।
ਲਈਏ, ਸਹੀ ਗੱਲ। ਆਉਣਗੇ ਨਹੀਂ, ਸਹੀ ਗੱਲ।
ਇਸ ਕਰਕੇ ਮੈਂ ਸਾਰੇ ਆਪਣੇ ਸਮਾਜ ਦੇ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਧਰਮ ਪਰਿਵਰਤਨ ਨਾ ਕਰੋ।
ਸਹੀ ਗੱਲ।
ਤੁਸੀਂ ਆਪਣੇ ਸਮਾਜ ਦਾ ਘਾਣ ਕਰੀ ਜਾਂਦੇ ਆ। ਅੱਜ ਤੋਂ 4-5 ਸਾਲ ਪਹਿਲਾਂ ਕ੍ਰਿਸਚਨਾਂ ਦੀ ਗਿਣਤੀ ਬਹੁਤ ਘੱਟ ਸੀ।
ਜੀ।
ਅੱਜ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਅੰਨ੍ਹੇ ਹੋਏ ਹੋਏ ਜਾ ਕੇ ਉਹ ਪਤਾ ਨਹੀਂ ਕਾਹਤੋਂ ਚਰਚਾਂ 'ਚ ਜਾਂਦੇ ਆ, ਪਰ ਜਾਣ ਜਦ ਜਿਹੜੇ ਜਿਹੜੇ ਉਸ ਧਰਮ 'ਚ ਪੈਦਾ ਹੋਏ ਆ, ਜਿਹੜੇ ਨਵੇਂ ਸਾਡੇ ਸਮਾਜ ਦੇ ਲੋਕ ਉੱਠ ਉੱਠ ਕੇ ਤੁਰੇ ਜਾਂਦੇ ਆ, ਉਹਨਾਂ ਬਾਰੇ ਦੁੱਖ ਵਾ ਸਾਨੂੰ।
ਅੰਨ੍ਹੇ ਹੋਏ, ਜੀ।
ਔਰ ਮੈਂ ਆਪਣੇ ਸਮਾਜ ਦੇ ਲੋਕਾਂ ਨੂੰ ਇਹ ਬੇਨਤੀ ਕਰੂੰਗਾ, ਮੈਂ ਆਪਣੇ ਸਤਿਕਾਰਯੋਗ ਸੰਤ ਸਮਾਜ ਨੂੰ ਵੀ ਬੇਨਤੀ ਕਰੂੰਗਾ ਔਰ ਆਪਣੇ ਸਮਾਜ ਦੇ ਲੀਡਰ ਸਾਹਿਬਾਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਾਂ ਪਿੰਡਾਂ ਦੇ ਵਿੱਚ ਇਹ ਪ੍ਰਚਾਰ ਕਰੀਏ, ਪ੍ਰਸਾਰ ਕਰੀਏ, ਜਿਹਦੇ ਨਾਲ ਸਾਡੇ ਮੰਦਬੁੱਧੀ ਲੋਕ ਜਿਹੜੇ ਉਹ ਸਾਡਾ ਧਰਮ ਛੱਡ ਕੇ ਉੱਧਰ ਦੇ ਤੁਰੇ ਜਾਂਦੇ ਆ, ਉਹਨਾਂ ਨੂੰ ਰੋਕਿਆ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੇ ਸਮਾਜ 'ਚ ਹੋਰ ਭੈੜੀ ਜਿਹੜੀ ਆਦਤ ਨਾ ਬਣੇ।
ਜੀ। ਹਾਂ, ਉਹ ਅਗਿਆਨਤਾ ਦੇ ਅੰਧੇਰੇ 'ਚ ਨਾ ਜਾਣ। ਨਾ ਲੱਗ ਸਕੇ। ਬਹੁਤ ਬਹੁਤ ਧੰਨਵਾਦ।